ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla ਔਰ ਅੱਜ ਪੰਜ ਵੱਡੇ ਸਵਾਲਾਂ ਦੇ ਆਲੇ ਦੁਆਲੇ ਖਬਰਾਂ ਦਾ ਐਨਾਲਿਸਿਸ ਕਰਾਂਗੇ, ਖਬਰ ਪੜਤਾਲ ਕਰਾਂਗੇ। ਸਭ ਤੋਂ ਪਹਿਲਾਂ ਇੱਕ ਵੱਡਾ ਸਵਾਲ ਹੈ, ਸ਼ੀਤਲ ਅੰਗੁਰਾਲ ਦੀ ਫੋਟੋ ਵਾਇਰਲ ਹੋਈ ਹੈ ਔਰ ਸਿਆਸਤ ਭਖ ਗਈ ਹੈ। ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਨੇ ਔਰ ਸ਼ੀਤਲ ਨੇ ਪੰਜਾਬ ਸਰਕਾਰ ਦੇ ਮੰਤਰੀਆਂ ਨੂੰ ਵੱਡੀ ਚੁਣੌਤੀ ਦਿੱਤੀ ਹੈ, ਇਹਦੇ ਉੱਪਰ ਗੱਲ ਕਰਾਂਗੇ। ਦੂਸਰਾ ਸਵਾਲ ਹੈ, 31 ਮਾਰਚ ਦੀ ਰੈਲੀ ਤੋਂ ਬਾਅਦ ਭਗਵੰਤ ਮਾਨ ਕਿਹੜੇ ਧਮਾਕੇ ਕਰ ਸਕਦੇ ਨੇ? ਇਹ ਬਹੁਤ ਵੱਡਾ ਸਵਾਲ ਹੈ। ਆਮ ਆਦਮੀ ਪਾਰਟੀ ਵੱਡੀ ਤਿਆਰੀ ਦੇ ਵਿੱਚ ਰੁੱਝੀ ਹੈ। ਤੀਜਾ ਸਵਾਲ, ਕਾਂਗਰਸ ਨੇ ਦਾਗੀ ਦੀਆਂ ਟਿਕਟਾਂ ਕੱਟਣ ਦਾ ਫੈਸਲਾ ਕੀਤਾ ਹੈ। ਸੋ ਜਿਹੜੇ ਦਾਗੀ ਲੀਡਰ ਨੇ ਉਹਨਾਂ ਦੀਆਂ ਟਿਕਟਾਂ ਕਿਉਂ ਕੱਟੀਆਂ ਜਾਣੀਆਂ ਨੇ ਔਰ ਟਿਕਟ ਵੰਡ ਤੇ ਕਾਂਗਰਸ ਦੀ ਸਹਿਮਤੀ ਕਿਉਂ ਨਹੀਂ ਬਣ ਰਹੀ? ਹਾਲੇ ਵੀ ਟਿਕਟ ਵੰਡ ਤੇ ਸਹਿਮਤੀ ਨਹੀਂ ਬਣ ਰਹੀ। ਔਰ ਚੌਥਾ ਸਵਾਲ ਹੈ, ਹੰਸਰਾਜ ਹੰਸ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਨਹੀਂ ਹੋ ਰਹੇ, ਉਹਨਾਂ ਨੇ ਕਈ ਵੱਡੇ ਖੁਲਾਸੇ ਕੀਤੇ ਨੇ, ਉਹਨਾਂ ਦਾ ਜ਼ਿਕਰ ਕਰਾਂਗੇ। ਔਰ ਅਖੀਰ ਦੇ ਵਿੱਚ ਪੰਜਾਬ ਵਿੱਚ ਟਿਕਟਾਂ ਦੇ ਜਿਹੜੇ ਦਾਅਵੇਦਾਰ ਨੇ ਜਾਂ ਉਮੀਦਵਾਰ ਨੇ ਉਹਨਾਂ ਦੇ ਨਾਵਾਂ ਦਾ ਐਲਾਨ ਰੁਕ ਗਿਆ। ਕੋਈ ਵੀ ਪਾਰਟੀ ਹੋਵੇ, ਇਹਦੇ ਲਈ ਵੱਡੇ ਵੱਡੇ ਸੱਚ ਨੇ ਜਿਹੜੇ ਉਹ ਬਾਹਰ ਆਏ ਨੇ ਕਿ ਆਖਰ ਕਿਉਂ ਪੋਲੀਟੀਕਲ ਪਾਰਟੀਆਂ ਟਿਕਟਾਂ ਸਾਰਵਜਨਿਕ ਨਹੀਂ ਕਰ ਰਹੀਆਂ। ਸੋ ਸਭ ਤੋਂ ਪਹਿਲਾ ਸਵਾਲ ਸ਼ੀਤਲ ਅੰਗੁਰਾਲ ਦੇ ਆਲੇ ਦੁਆਲੇ ਜੁੜਿਆ ਹੋਇਆ ਹੈ। ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਸ਼ਾਮਲ ਹੋਏ ਨੇ, ਵਿਧਾਇਕ ਸੀ, ਅਸਤੀਫਾ ਦਿੱਤਾ ਔਰ ਕੱਲ ਉਹਨਾਂ ਦੀ ਇੱਕ ਫੋਟੋ ਵਾਇਰਲ ਹੋਈ। ਉਸ ਫੋਟੋ ਦੇ ਵਿੱਚ ਇੱਕ ਵਿਅਕਤੀ ਹੈ ਜਿਸ ਬਾਰੇ ਮੀਡੀਆ ਦੇ ਵਿੱਚ ਰਿਪੋਰਟਾਂ ਨਸ਼ਰ ਕੀਤੀਆਂ ਜਾ ਰਹੀਆਂ ਨੇ ਕਿ ਸ਼ੀਤਲ ਅੰਗੁਰਾਲ ਦੀ ਫੋਟੋ ਇੱਕ ਡਰੱਗ ਤਸਕਰ ਦੇ ਨਾਲ ਵਾਇਰਲ ਹੋਈ ਹੈ। ਕੱਲ ਸੁਸ਼ੀਲ ਕੁਮਾਰ ਰਿੰਕੂ ਔਰ ਸ਼ੀਤਲ ਅੰਗੁਰਾਲ ਜਲੰਧਰ ਦੇ ਵਿੱਚ ਇੱਕ ਰੋਡ ਸ਼ੋਅ ਕੱਢਦੇ ਨੇ। ਉਸ ਰੋਡ ਸ਼ੋਅ ਦੇ ਵਿੱਚ ਚੰਗਾ ਇਕੱਠ ਉਹਨਾਂ ਦੇ ਰੋਡ ਸ਼ੋਅ ਦੇ ਵਿੱਚ ਹੁੰਦਾ ਹੈ ਔਰ ਇਸੇ ਦਰਮਿਆਨ ਪੱਤਰਕਾਰ ਸ਼ੀਤਲ ਅੰਗੁਰਾਲ ਨੂੰ ਤਿੱਖੇ ਸਵਾਲ ਵੀ ਪੁੱਛਦੇ ਨੇ। ਅਸਲ 'ਚ ਸ਼ੀਤਲ ਅੰਗੁਰਾਲ ਦੀ ਜਿਹੜੀ ਫੋਟੋ ਵਾਇਰਲ ਹੋਈ ਹੈ, ਉਸ ਫੋਟੋ ਵਾਇਰਲ ਹੋਣ ਤੋਂ ਬਾਅਦ ਜਿਹਦੇ ਵਿੱਚ ਮੀਡੀਆ ਵੱਲੋਂ ਲਗਾਤਾਰ ਇਹ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਉਹ ਡਰੱਗ ਦਾ ਤਸਕਰ ਹੈ ਜਿਹਦੇ ਨਾਲ ਫੋਟੋ ਵਾਇਰਲ ਹੋਈ ਹੈ। ਔਰ ਚਰਚਾਵਾਂ ਇਹ ਨੇ ਕਿ ਜਲੰਧਰ ਦੀ ਪੁਲਿਸ ਨੇ ਸ਼ੀਤਲ ਅੰਗੁਰਾਲ ਦੇ ਨੇੜਤਾ ਉਸ ਵਿਅਕਤੀ ਦੇ ਨਾਲ, ਉਹਦੇ ਸਬੰਧ ਦੇ ਵਿੱਚ ਉਹ ਨੇੜਤਾ ਕਿਸ ਪ੍ਰਕਾਰ ਦੀ ਹੈ, ਉਸ ਸਬੰਧ ਦੇ ਵਿੱਚ ਜਾਂਚ ਸ਼ੁਰੂ ਕੀਤੀ ਹੈ। ਜਲੰਧਰ ਦੇ ਪੁਲਿਸ ਕਮਿਸ਼ਨਰ ਵੱਲੋਂ ਕੀ ਇਹ ਜਾਂਚ ਕੀਤੀ ਜਾ ਰਹੀ ਹੈ, ਇਹਦੇ ਬਾਰੇ ਅਧਿਕਾਰਿਕ ਤੌਰ ਤੇ ਜਲੰਧਰ ਦੇ ਪੁਲਿਸ ਕਮਿਸ਼ਨਰ ਨੇ ਹਾਲੇ ਕੋਈ ਬਿਆਨ ਨਹੀਂ ਦਿੱਤਾ, ਪਰ ਮੀਡੀਆ ਦੇ ਵਿੱਚ ਇਹ ਛਪ ਰਿਹਾ ਹੈ ਕਿ ਜਲੰਧਰ ਦੇ ਪੁਲਿਸ ਕਮਿਸ਼ਨਰ ਨੇ ਕਿਹਾ ਕਿ ਉਹ ਮਾਮਲੇ ਦੀ ਜਾਂਚ ਕਰ ਰਹੇ ਨੇ। ਹੁਣ ਖਬਰਾਂ ਇਹ ਵੀ ਨੇ ਕਿ ਜਲੰਧਰ ਦੀ ਪੁਲਿਸ ਨੇ ਇੱਕ ਰਿਪੋਰਟ ਬਣਾ ਕੇ ਭੇਜੀ ਹੈ ਸ਼ੀਤਲ ਅੰਗੁਰਾਲ ਦੀ ਉਸ ਵਿਅਕਤੀ ਨਾਲ ਜਿਹੜੀ ਨੇੜਤਾ ਹੈ ਉਹਦੇ ਸਬੰਧ ਦੇ ਵਿੱਚ।
ਉਹ ਰਿਪੋਰਟ ਦੇ ਵਿੱਚ ਕੀ ਹੈ, ਉਹਦੇ ਬਾਰੇ ਹਾਲੇ ਤੱਕ ਕਿਸੇ ਤਰ੍ਹਾਂ ਦੇ ਅਫੀਸ਼ੀਅਲ ਖੁਲਾਸੇ ਨਹੀਂ ਹੈ, ਪਰ ਇਹ ਚਰਚਾਵਾਂ ਚੱਲ ਰਹੀਆਂ ਨੇ ਕਿਉਂਕਿ ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ 'ਚ ਚਲੇ ਗਏ। ਸੋ ਕਿਤੇ ਨਾ ਕਿਤੇ ਚਰਚਾਵਾਂ ਚੱਲ ਰਹੀਆਂ ਨੇ ਕਿ ਕਿਤੇ ਕੋਈ ਨਵਾਂ ਕੇਸ ਬਣਾਉਣ ਦੀ ਤਿਆਰੀ ਤਾਂ ਨਹੀਂ, ਇਹ ਵੱਡਾ ਸਵਾਲ ਹੈ। ਪਰ ਸ਼ੀਤਲ ਅੰਗੁਰਾਲ ਖੁੱਲ੍ਹ ਕੇ ਸਾਹਮਣੇ ਆ ਗਏ ਨੇ। ਸ਼ੀਤਲ ਅੰਗੁਰਾਲ ਨੇ ਕਿਹਾ ਕਿ ਮੇਰੀ ਜਿਹੜੀ ਫੋਟੋ ਹੁਣੇ ਵਾਇਰਲ ਕਿਉਂ ਹੋਈ ਹੈ, ਜਦੋਂ ਮੈਂ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ ਜਾਂ ਮੈਂ ਰੋਡ ਸ਼ੋਅ ਕੱਢ ਰਿਹਾ। ਉਹਨਾਂ ਨੇ ਉਸ ਫੋਟੋ ਵਾਇਰਲ ਹੋਣ ਤੇ ਸਵਾਲ ਚੱਕੇ ਨੇ। ਦੂਸਰਾ, ਜਿਸ ਵਿਅਕਤੀ ਨਾਲ ਫੋਟੋ ਵਾਇਰਲ ਹੋਈ ਹੈ, ਸ਼ੀਤਲ ਅੰਗੁਰਾਲ ਨੇ ਇਹ ਵੀ ਕਿਹਾ ਕਿ ਉਹਦੀ ਨੇੜਤਾ ਆਮ ਆਦਮੀ ਪਾਰਟੀ ਦੇ ਮੰਤਰੀਆਂ ਨਾਲ ਹੈ ਔਰ ਇੱਕ ਜ਼ਿਮਨੀ ਚੋਣ ਦੇ ਵਿੱਚ ਉਹਨਾਂ ਨੇ ਪ੍ਰਚਾਰ ਦੇ ਦੌਰਾਨ ਵੀ ਉਹਨਾਂ ਦੀ ਸ਼ਮੂਲੀਅਤ ਉੱਥੇ ਰਹੀ ਹੈ। ਸੋ ਉਹਨਾਂ ਨੇ ਇੱਕ ਤਰੀਕੇ ਨਾਲ ਇਹ ਕਹਿ ਦਿੱਤਾ ਹੈ ਕਿ ਅਗਰ ਮੇਰੇ ਤੇ ਕੋਈ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਗਈ, ਝੂਠੀ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਗਈ, ਤੇ ਮੇਰੇ ਕੋਲੇ ਬਹੁਤ ਕੁਝ ਹੈ। ਉਹਨਾਂ ਨੇ ਸੰਕੇਤਕ ਤੌਰ ਤੇ ਕਿਹਾ ਔਰ ਉਹਨਾਂ ਨੇ ਪੰਜਾਬ ਸਰਕਾਰ ਦੇ ਦੋ ਮੰਤਰੀਆਂ ਦਾ ਜ਼ਿਕਰ ਵੀ ਕੀਤਾ ਹੈ ਕਿ ਉਹਨਾਂ ਦੇ ਨਾਲ ਉਸ ਦੀ ਨੇੜਤਾ ਹੈ ਔਰ ਇੱਥੋਂ ਤੱਕ ਕੀ ਹੈ ਕਿ ਉਸ ਵਿਅਕਤੀ ਦਾ ਸੰਬੰਧ ਆਮ ਆਦਮੀ ਪਾਰਟੀ ਨਾਲ ਵੀ ਹੈ। ਸੋ ਇਹ ਜਿਹੜੇ ਵੱਡੇ ਸ਼ੀਤਲ ਅੰਗੁਰਾਲ ਉਹਨਾਂ ਨੇ ਇਲਜ਼ਾਮ ਲਾਏ ਨੇ, ਉਹਨਾਂ ਨੇ ਨਾਲ ਨਾਲ ਇਹ ਵੀ ਕਿਹਾ ਕਿ ਅਗਰ ਮੇਰੇ ਤੇ ਝੂਠੀ ਕਾਰਵਾਈ ਕੀਤੀ ਗਈ ਜਾਂ ਮੇਰੇ ਪਰਿਵਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਮੈਂ ਕਾਨੂੰਨੀ ਕਾਰਵਾਈ ਵੀ ਕਰ ਸਕਦਾ। ਇਹਦਾ ਮਤਲਬ ਹੈ ਸ਼ੀਤਲ ਅੰਗੁਰਾਲ ਸਾਰੀਆਂ ਗੱਲਾਂ ਤੋਂ ਵਾਕਿਫ ਨੇ ਕਿ ਕੀ ਕੀ ਹੋ ਸਕਦਾ ਹੈ ਉਹਨਾਂ ਦੇ ਨਾਲ ਜਾਂ ਕਿਸ ਤਰ੍ਹਾਂ ਪੋਲੀਟੀਕਲ ਤੌਰ ਦੇ ਉੱਤੇ ਅਜਿਹੇ ਮਾਮਲਿਆਂ ਦੇ ਵਿੱਚ ਹੁੰਦਾ ਹੈ। ਸੋ ਉਹ ਆਪਣੇ ਵੱਲੋਂ ਪੂਰੀ ਤਰ੍ਹਾਂ ਸੁਚੇਤ ਹੈ ਔਰ ਕਾਨੂੰਨੀ ਸਲਾਹ ਵੀ ਨਿਸ਼ਚਿਤ ਤੌਰ ਦੇ ਉੱਤੇ ਲੈ ਰਹੇ ਹੋਣਗੇ। ਪਰ ਉਹਨਾਂ ਨੇ ਟਾਈਮਿੰਗ ਤੇ ਸਵਾਲ ਚੁੱਕਿਆ ਕਿ ਮੈਂ ਬੀਜੇਪੀ 'ਚ ਗਿਆ, ਮੇਰਾ ਰੋਡ ਸ਼ੋਅ ਚੱਲ ਰਿਹਾ ਹੈ, ਉਸ ਵੇਲੇ ਇਹ ਫੋਟੋ ਕਿਉਂ ਵਾਇਰਲ ਕੀਤੀ ਗਈ? ਇੱਕ ਤਰੀਕੇ ਨਾਲ ਸੁਸ਼ੀਲ ਕੁਮਾਰ ਰਿੰਕੂ ਫੋਟੋ ਨੂੰ ਵਾਇਰਲ ਕੀਤੇ ਜਾਣ ਦੇ ਵਿੱਚ ਵੀ ਸਾਜ਼ਿਸ਼ ਦੇਖ ਰਹੇ ਨੇ। ਹੁਣ ਇਹ ਆਉਂਦੇ ਦਿਨਾਂ ਦੇ ਵਿੱਚ ਜਲੰਧਰ ਪੁਲਿਸ ਇਸ ਮਾਮਲੇ ਦੇ ਵਿੱਚ, ਕਿਉਂਕਿ ਚਰਚਾਵਾਂ ਨੇ, ਮੀਡੀਆ 'ਚ ਰਿਪੋਰਟਾਂ ਨੇ ਕਿ ਜਲੰਧਰ ਪੁਲਿਸ ਨੇ ਪੰਜਾਬ ਸਰਕਾਰ ਨੂੰ ਲਿਖਿਆ। ਪੰਜਾਬ ਸਰਕਾਰ ਨੂੰ ਕੀ ਲਿਖਿਆ ਸ਼ੀਤਲ ਅੰਗੁਰਾਲ ਔਰ ਉਸ ਵਿਅਕਤੀ ਦੇ ਵਿੱਚ ਸਬੰਧਾਂ ਬਾਰੇ, ਇਹਦੇ ਆਉਂਦੇ ਦਿਨਾਂ 'ਚ ਖੁਲਾਸੇ ਹੋ ਸਕਦੇ ਨੇ। ਜਲੰਧਰ ਪੁਲਿਸ ਜ਼ਰੂਰ ਇਹਦੇ ਬਾਰੇ ਕੁਝ ਨਾ ਕੁਝ ਆਪਣਾ ਤੱਥ ਪੇਸ਼ ਕਰ ਸਕਦੀ ਹੈ। ਸੋ ਜਦ ਤੱਕ ਜਲੰਧਰ ਪੁਲਿਸ ਇਸ ਮਾਮਲੇ ਦੇ ਵਿੱਚ ਅਧਿਕਾਰਿਕ ਤੌਰ ਤੇ ਖੁਲਾਸੇ ਨਹੀਂ ਕਰਦੇ, ਮੈਨੂੰ ਲੱਗਦਾ ਇੰਤਜ਼ਾਰ ਕਰਨਾ ਪਏਗਾ। ਸੋ ਇਸ ਕਰਕੇ ਹਾਲੇ ਤੱਕ ਬਿਲਕੁਲ ਇਸ ਮਾਮਲੇ ਨੂੰ ਇਸ ਰੂਪ 'ਚ ਦੇਖਿਆ ਜਾ ਸਕਦਾ ਹੈ ਕਿ ਸਿਆਸਤ ਭਖ ਗਈ ਹੈ ਔਰ ਜਦੋਂ ਇੱਕ ਵਿਧਾਇਕ ਪਾਰਟੀ ਛੱਡਦਾ ਹੈ ਤੇ ਉਸ ਤੋਂ ਬਾਅਦ ਸਰਕਾਰ ਵੀ ਕਿਤੇ ਨਾ ਕਿਤੇ ਕੋਸ਼ਿਸ਼ ਕਰਦੀ ਹੈ ਕਿ ਉਸ ਵਿਧਾਇਕ ਦੀ ਕੋਈ ਵੀ ਅਗਰ ਇਸ ਤਰ੍ਹਾਂ ਦੀ ਬੈਕਗ੍ਰਾਉਂਡ ਹੈ ਜਿਹੜੀ ਸ਼ੱਕੀ ਹੈ ਤੇ ਉਹਨੂੰ ਫਰੋਲਿਆ ਜਾਵੇ। ਸੋ ਹੁਣ ਕੋਸ਼ਿਸ਼ ਕਰੇਗੀ ਸਰਕਾਰ ਕਿ ਸ਼ੀਤਲ ਅੰਗੁਰਾਲ ਦੇ ਆਲੇ ਦੁਆਲੇ ਅਗਰ ਕੋਈ ਮਾਮਲੇ ਨੇ ਜਾਂ ਕੋਈ ਅਜਿਹੇ ਵਿਵਾਦਿਤ ਲੋਕ ਨੇ, ਉਹਨਾਂ ਦੀ ਜਾਂਚ ਕੀਤੀ ਜਾਵੇ। ਸੋ ਇਹਨੂੰ ਇਸੇ ਰੂਪ ਦੇ ਵਿੱਚ ਹੀ ਹੁਣ ਵੇਖਿਆ ਜਾ ਸਕਦਾ ਹੈ। ਬਾਕੀ ਆਉਂਦੇ ਦਿਨਾਂ ਦੇ ਵਿੱਚ ਸ਼ੀਤਲ ਅੰਗੁਰਾਲ ਕੀ ਖੁਲਾਸੇ ਕਰਦੇ ਨੇ, ਉਹਨਾਂ ਨੇ ਚੁਣੌਤੀ ਸਿੱਧੀ ਦਿੱਤੀ ਹੈ ਕਿ ਮੈਂ ਸੱਚਾ ਤੇ ਮੈਂ ਕਿਸੇ ਗੱਲ ਤੋਂ ਨਹੀਂ ਘਬਰਾਉਂਦਾ। ਹੁਣ ਪੁਲਿਸ ਦਾ ਪੱਖ ਕੀ ਆਉਂਦਾ ਹੈ, ਉਹ ਵੀ ਬੜੀ ਅਹਿਮੀਅਤ ਰੱਖਦਾ ਹੈ ਜਦੋਂ ਉਹ ਬਾਹਰ ਆਏਗਾ। ਹੁਣ ਭਗਵੰਤ ਮਾਨ 31 ਮਾਰਚ ਦੀ ਰੈਲੀ ਤੋਂ ਬਾਅਦ ਕਿਹੜੇ ਧਮਾਕੇ ਕਰ ਸਕਦੇ ਨੇ? ਅਸਲ ਦੇ ਵਿੱਚ 31 ਮਾਰਚ ਨੂੰ ਇੰਡੀਆ ਗੱਠਜੋੜ ਦੀ ਵੱਡੀ ਰੈਲੀ ਹੈ। ਦਿੱਲੀ ਦੇ ਵਿੱਚ ਇਹ ਰੈਲੀ ਰੱਖੀ ਗਈ ਹੈ ਰਾਮਲੀਲਾ ਮੈਦਾਨ ਦੇ ਵਿੱਚ, ਔਰ ਦੇਸ਼ ਭਰ ਦੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਦੇ ਨਾਲ ਟੈਲੀਫੋਨ ਦੇ ਉੱਤੇ ਭਗਵੰਤ ਮਾਨ ਉਹਨਾਂ ਨੇ ਵੀ ਰਾਬਤਾ ਬਣਾ ਰੱਖਿਆ, ਕਿਉਂਕਿ ਉਹਨਾਂ ਦੀ ਧਰਮ ਪਤਨੀ ਹਸਪਤਾਲ 'ਚ ਦਾਖਲ ਸੀ ਔਰ ਕੱਲ ਭਗਵੰਤ ਮਾਨ ਦੇ ਘਰ ਧੀ ਨੇ ਜਨਮ ਲਿਆ। ਭਗਵੰਤ ਮਾਨ ਖੁਦ ਆਪਣੀ ਪਤਨੀ ਨੂੰ ਹਸਪਤਾਲ ਤੋਂ ਛੁੱਟੀ ਦਵਾ ਕੇ ਆਪਣੇ ਸਰਕਾਰੀ ਘਰ ਗਏ ਔਰ ਉਸ ਤੋਂ ਬਾਅਦ ਕੇਕ ਕੱਟਿਆ ਗਿਆ ਨਵ ਜਨਮੀ ਧੀ ਦਾ ਔਰ ਉਹਦਾ ਨਾਮ ਵੀ ਰੱਖ ਦਿੱਤਾ ਗਿਆ। ਸੋ ਭਗਵੰਤ ਮਾਨ ਹੁਣ ਅੱਜ ਦਿੱਲੀ ਜਾ ਸਕਦੇ ਨੇ। ਸੋ ਹੁਣ ਭਗਵੰਤ ਮਾਨ 2 ਦਿਨ ਦਿੱਲੀ 'ਚ ਰਹਿ ਸਕਦੇ ਨੇ, ਕਿਉਂਕਿ 31 ਮਾਰਚ ਨੂੰ ਕੱਲ ਵੱਡੀ ਰੈਲੀ ਹੈ ਇੰਡੀਆ ਗੱਠਜੋੜ ਦੀ। ਇਸ ਰੈਲੀ ਤੋਂ ਇਹ ਤੈਅ ਹੋਏਗਾ ਕਿ ਇੰਡੀਆ ਗੱਠਜੋੜ arvind kejariwal ਦੀ ਗ੍ਰਿਫਤਾਰੀ ਔਰ ਇਲੈਕਟੋਰਲ ਬੌਂਡਸ ਦੇ ਵਿੱਚ ਜਿਹੜੇ ਪੈਸੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਨੂੰ ਗਏ ਨੇ ਜਾਂ ਬੀਜੇਪੀ ਨੂੰ ਗਏ ਨੇ, ਉਹਨੂੰ ਕਿਵੇਂ ਮੁੱਦਾ ਬਣਾਉਂਦਾ ਹੈ। ਇੰਡੀਆ ਗੱਠਜੋੜ ਇਸ ਗੱਲ ਨੂੰ ਵੀ ਵੱਡਾ ਮੁੱਦਾ ਬਣਾ ਸਕਦਾ ਹੈ ਕਿ ਉਹ ਵਿਅਕਤੀ ਜਿਹੜਾ ਸ਼ਰਾਬ ਕਾਰੋਬਾਰ 'ਚ ਮੁਲਜ਼ਮ ਸੀ, ਉਹਦੀ ਕਿਵੇਂ ਜ਼ਮਾਨਤ ਹੋਈ ਔਰ ਉਹਨੇ ਕਿਵੇਂ ਇਲੈਕਟੋਰਲ ਬੌਂਡ ਦੇ ਜ਼ਰੀਏ ਬੀਜੇਪੀ ਨੂੰ ਪੈਸੇ ਦਿੱਤੇ। ਇਹ ਸਾਰੇ ਮੁੱਦੇ 31 ਮਾਰਚ ਦੀ ਰਾਮਲੀਲਾ ਮੈਦਾਨ ਦੀ ਰੈਲੀ 'ਚ ਬਣ ਸਕਦੇ ਨੇ। ਔਰ ਭਗਵੰਤ ਮਾਨ ਲਗਾਤਾਰ ਪੰਜਾਬ 'ਚ ਵੀ ਸੰਗਠਨ ਦੇ ਨਾਲ ਸੰਪਰਕ 'ਚ ਨੇ ਔਰ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਘੱਟੋ ਘੱਟ ਪੰਜਾਬ ਤੋਂ ਹੀ 1 ਲੱਖ ਦੇ ਕਰੀਬ ਕਾਰਜਕਰਤਾ, ਵਲੰਟੀਅਰ, ਆਮ ਲੋਕ ਨੇ ਜਿਹੜੇ ਉਹ ਰਾਮਲੀਲਾ ਮੈਦਾਨ ਦੇ ਵਿੱਚ ਪੁੱਜਣਗੇ। ਇਸ ਰੈਲੀ ਨੂੰ ਬਹੁਤ ਵੱਡੀ ਰੈਲੀ ਦੇ ਰੂਪ ਦੇ ਵਿੱਚ ਸਥਾਪਿਤ ਕਰਨਾ ਚਾਹੁੰਦਾ ਹੈ ਇੰਡੀਆ ਗੱਠਜੋੜ। ਜਿਵੇਂ ਤੇਜਸਵੀ ਯਾਦਵ ਨੇ ਬਿਹਾਰ ਦੇ ਵਿੱਚ ਰੈਲੀ ਕੀਤੀ ਸੀ, ਬਹੁਤ ਵੱਡੀ ਅਤੇ ਭਰਵੀਂ ਰੈਲੀ ਬਣੀ ਸੀ ਔਰ ਉਸ ਰੈਲੀ ਤੋਂ ਬਾਅਦ ਬਿਹਾਰ ਦੇ ਵਿੱਚ ਜਿਹੜੇ ਰਾਜਨੀਤਿਕ ਸਮੀਕਰਨ ਹੈ ਉਹ ਕਾਫੀ ਜ਼ਿਆਦਾ ਬਦਲੇ ਹੋਏ ਨੇ। ਇਸੇ ਤਰ੍ਹਾਂ ਜਿਹੜੀ ਕੱਲ ਦੀ ਰੈਲੀ ਹੈ 31 ਮਾਰਚ ਦੀ, ਉਹਦੇ ਤੇ ਪੂਰਾ ਜ਼ੋਰ ਲੱਗਿਆ ਸਾਰੀਆਂ ਧਿਰਾਂ ਦਾ, ਕਾਂਗਰਸ ਪਾਰਟੀ ਦਾ ਵੀ ਪੂਰਾ ਜ਼ੋਰ ਲੱਗਿਆ। ਹੁਣ ਇਹ ਦੇਖਣ ਵਾਲੀ ਗੱਲ ਰਹੇਗੀ ਕਿ ਕੀ ਪੰਜਾਬ ਦੇ ਲੀਡਰ 31 ਮਾਰਚ ਦੇ ਇੰਡੀਆ ਗੱਠਜੋੜ ਦੀ ਮਹਾ ਰੈਲੀ ਦੇ ਵਿੱਚ ਜਾਂਦੇ ਨੇ ਜਾਂ ਨਹੀਂ ਜਾਂਦੇ। ਪਰ 31 ਮਾਰਚ ਤੋਂ ਬਾਅਦ ਭਗਵੰਤ ਮਾਨ ਕਈ ਵੱਡੇ ਖੁਲਾਸੇ ਕਰ ਸਕਦੇ ਨੇ। 5 ਟਿਕਟਾਂ ਹਜੇ ਵੀ ਆਮ ਆਦਮੀ ਪਾਰਟੀ ਵੱਲੋਂ ਐਲਾਨ ਕੀਤੀਆਂ ਜਾਣੀਆਂ ਬਾਕੀ ਹੈ। 31 ਮਾਰਚ ਤੋਂ ਬਾਅਦ ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਭਗਵੰਤ ਮਾਨ ਸਭ ਤੋਂ ਪਹਿਲਾਂ 2 ਹੋਰ ਕੈਂਡੀਡੇਟਾਂ ਦੇ ਨਾਮ ਐਲਾਨ ਕਰ ਸਕਦੇ ਨੇ। ਹੁਣ ਉਹ ਕਿਹੜੀਆਂ 2 ਸੀਟਾਂ ਨੇ ਔਰ ਕਿਹੜੇ ਕੈਂਡੀਡੇਟ ਨੇ, ਉਹਨਾਂ ਨਾਵਾਂ ਦੇ ਐਲਾਨ ਤੋਂ ਬਾਅਦ ਇਹ ਗੱਲ ਸਾਫ਼ ਹੋਏਗੀ। ਪਰ ਇੱਕ ਗੱਲ ਬਹੁਤ ਸਾਫ਼ ਹੈ ਕਿ ਭਗਵੰਤ ਮਾਨ ਕਿਤੇ ਨਾ ਕਿਤੇ ਇਸ ਗੱਲ ਤੇ ਧਿਆਨ ਕੇਂਦਰਿਤ ਕਰ ਰਹੇ ਨੇ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਚੰਗੇ ਵਰਕਰ ਨੇ, ਵਲੰਟੀਅਰ ਨੇ, ਆਗੂ ਨੇ, ਉਹਨਾਂ ਨੂੰ ਹੁਣ ਪਹਿਲ ਦਿੱਤੀ ਜਾਵੇ ਟਿਕਟਾਂ ਦੇ ਵਿੱਚ, ਕਿਉਂਕਿ ਜਿਸ ਤਰ੍ਹਾਂ ਨਾਲ ਸੁਸ਼ੀਲ ਕੁਮਾਰ ਰਿੰਕੂ ਹੋਣਾਂ ਨੇ ਐਮਪੀ ਦੀ ਟਿਕਟ ਮਿਲਣ ਤੋਂ ਬਾਅਦ ਵੀ ਪਾਰਟੀ ਛੱਡੀ, ਉਹਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਚੰਗਾ ਸੁਨੇਹਾ ਨਹੀਂ ਗਿਆ। ਸੋ ਆਮ ਆਦਮੀ ਪਾਰਟੀ 'ਚ ਹੁਣ ਇਹ ਰਾਏ ਤਾਂ ਬਣ ਰਹੀ ਹੈ ਕਿ ਟਿਕਟਾਂ ਉਹਨਾਂ ਵਲੰਟੀਅਰਸ, ਵਰਕਰਸ ਨੂੰ ਦਿੱਤੀਆਂ ਜਾਣ ਜਿਹੜੇ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਲਈ ਕੰਮ ਕਰਦੇ ਨੇ, ਜਾਂ ਫਿਰ ਅਜਿਹੇ ਸੈਲੀਬ੍ਰਿਟੀ ਜਿਹੜੇ ਆਮ ਆਦਮੀ ਪਾਰਟੀ ਦੀਆਂ ਸਰਕਾਰ ਦੀਆਂ ਨੀਤੀਆਂ ਦਾ ਸਮਰਥਨ ਕਰਦੇ ਨੇ ਔਰ ਗਾਹੇ ਬਗਾਹੇ ਸਰਕਾਰ ਦੀ ਮਦਦ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਪ੍ਰਚਾਰ ਪ੍ਰਸਾਰ ਦੇ ਵਿੱਚ ਕਰਦੇ ਨੇ। ਸੋ 31 ਮਾਰਚ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਟਿਕਟਾਂ ਦੀ ਵੰਡ ਹੈ, ਉਹ ਨਵੇਂ ਸਿਰੇ ਤੋਂ ਜਿਹੜੀਆਂ 5 ਟਿਕਟਾਂ ਰਹਿ ਗਈਆਂ ਉਹਨਾਂ ਤੇ ਕੰਮ ਵੀ ਸ਼ੁਰੂ ਹੋਣਾ ਹੈ। ਔਰ ਹੁਣ ਜਿਹੜੇ ਦੂਜੀਆਂ ਪਾਰਟੀਆਂ ਦੇ ਕੁਝ ਲੀਡਰ ਸੁਪਨੇ ਪਾਲ ਕੇ ਬੈਠੇ ਸੀ ਕਿ ਅਸੀਂ ਜਲਦ ਆਮ ਆਦਮੀ ਪਾਰਟੀ 'ਚ ਜਾ ਕੇ ਟਿਕਟ ਲਵਾਂਗੇ, ਮੈਨੂੰ ਲੱਗਦਾ ਅਗਰ ਕੋਈ ਕਾਬਲ ਹੈ ਦੂਸਰੀ ਪਾਰਟੀ ਦੇ ਵਿੱਚ ਜਾਂ ਦੂਸਰੀ ਪਾਰਟੀ ਦੇ ਕਿਸੇ ਲੀਡਰ ਦੇ ਨਾਲ ਇਨਜਸਟਿਸ, ਬੇਇਨਸਾਫੀ ਹੋ ਰਹੀ ਹੈ, ਉਹਨੂੰ ਤਾਂ ਆਮ ਆਦਮੀ ਪਾਰਟੀ ਸ਼ਾਮਲ ਕਰਕੇ ਟਿਕਟ ਦੇ ਸਕਦੀ ਹੈ। ਪਰ ਅਗਰ ਦੂਸਰੀਆਂ ਪਾਰਟੀਆਂ ਦੇ ਵਿੱਚ ਕੋਈ ਚੱਲਿਆ ਹੋਇਆ ਕਾਰਤੂਸ ਹੈ, ਉਹਦੇ ਬਾਰੇ ਹੁਣ ਆਮ ਆਦਮੀ ਪਾਰਟੀ ਗੰਭੀਰਤਾ ਨਹੀਂ ਦਿਖਾਏਗੀ। ਇਸ ਤਰੀਕੇ ਦੀਆਂ ਖਬਰਾਂ ਆਮ ਆਦਮੀ ਪਾਰਟੀ ਚੋਂ ਸੂਤਰਾਂ ਦੇ ਹਵਾਲੇ ਦੇ ਨਾਲ ਆ ਰਹੀਆਂ ਨੇ। ਔਰ ਕਾਂਗਰਸ ਦਾ ਜ਼ਿਕਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਾਂਗਰਸ ਦੇ ਵਿੱਚ ਇਹ ਗੱਲ ਬੜੇ ਜ਼ੋਰਾਂ ਨਾਲ ਚੱਲ ਰਹੀ ਹੈ ਕਿ ਕਾਂਗਰਸ ਦੀ ਹਾਈ ਕਮਾਂਡ ਉਹਨਾਂ ਉਮੀਦਵਾਰਾਂ ਦੀ ਤਲਾਸ਼ ਕਰ ਰਹੀ ਹੈ ਜਿਨ੍ਹਾਂ ਦੇ ਉੱਪਰ ਕੋਈ ਦਾਗ ਨਾ ਹੋਵੇ, ਨਾ ਵਿਜੀਲੈਂਸ ਬਿਊਰੋ ਦਾ, ਨਾ ਇਨਕਮ ਟੈਕਸ ਦਾ ਔਰ ਨਾ ਇਨਫੋਰਸਮੈਂਟ ਡਾਇਰੈਕਟੋਰੇਟ ਦਾ। ਅਸਲ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਦੇ ਕਈ ਲੀਡਰ ਕਾਂਗਰਸ ਪਾਰਟੀ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਗਏ ਨੇ, ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ 'ਚ ਗਏ ਨੇ। ਔਰ ਮੰਨਿਆ ਇਹ ਜਾ ਰਿਹਾ ਹੈ ਕਿ ਬਹੁਤ ਸਾਰੇ ਲੀਡਰ ਜਿਨ੍ਹਾਂ ਦੇ ਉੱਤੇ ਈਡੀ ਦੇ ਕੇਸ ਚੱਲ ਰਹੇ ਸੀ, ਵਿਜੀਲੈਂਸ ਬਿਊਰੋ ਦੇ ਕੇਸ ਚੱਲ ਰਹੇ ਸੀ, ਐਂਟੀ ਕਰਪਸ਼ਨ ਕੇਸ ਚੱਲ, ਕਰਪਸ਼ਨ ਦੇ ਕੇਸ ਚੱਲ ਰਹੇ ਸੀ, ਸੋ ਉਹਨਾਂ ਸਾਰੇ ਲੀਡਰਾਂ ਨੂੰ ਕਿਤੇ ਨਾ ਕਿਤੇ ਦੂਸਰੀਆਂ ਜਿਹੜੀਆਂ ਪੋਲੀਟੀਕਲ ਧਿਰਾਂ ਨੇ ਉਹ ਆਪਣੀ ਲੋੜ ਅਨੁਸਾਰ ਵਰਤ ਲੈਂਦੀਆਂ ਨੇ ਔਰ ਕੇਸਾਂ ਦੇ ਵਿੱਚ ਫਸੇ ਹੋਣ ਕਾਰਨ ਜਿਹੜੇ ਲੀਡਰ ਨੇ ਉਹ ਆਪਣੀ ਪਾਰਟੀ ਦੇ ਨਾਲ, ਮਾਂ ਪਾਰਟੀ ਦੇ ਨਾਲ ਹੀ ਲੋੜ ਵੇਲੇ ਬਗਾਵਤ ਕਰ ਜਾਂਦੇ ਨੇ। ਸੋ ਇਸ ਕਰਕੇ ਕਾਂਗਰਸ ਪਾਰਟੀ ਦੇ ਵਿੱਚ ਇਹ ਰਾਏ ਉੱਚ ਪੱਧਰ ਤੇ ਚੱਲ ਰਹੀ ਹੈ ਕਿ ਹੁਣ ਜਿਹੜੀਆਂ ਵੀ ਟਿਕਟਾਂ ਦਿੱਤੀਆਂ ਜਾਣੀਆਂ ਨੇ, ਪਹਿਲਾਂ ਇਹ ਤੈਅ ਕੀਤਾ ਜਾਵੇ ਕਿ ਜਿਸ ਵਿਅਕਤੀ ਨੂੰ ਟਿਕਟ ਦੇਣੀ ਹੈ, ਕੀ ਉਹਦੇ ਕੋਲੇ ਈਡੀ ਜਾਂ ਇਨਕਮ ਟੈਕਸ ਜਾਂ ਐਂਟੀ ਕਰਪਸ਼ਨ ਦੇ ਮਾਮਲੇ ਦੇ ਵਿੱਚ ਕਲੈਰਿਟੀ ਹੈ, ਐਨਓਸੀ ਹੈ ਇੱਕ ਤਰੀਕੇ ਦੀ, ਪਾਰਟੀ ਵੱਲੋਂ ਕੋਈ ਕੇਸ ਤਾਂ ਨਹੀਂ ਚੱਲਦਾ, ਸਿੱਧੇ ਸ਼ਬਦਾਂ ਦੇ ਵਿੱਚ ਕਾਂਗਰਸ ਦਾਗੀਆਂ ਨੂੰ ਟਿਕਟ ਦੇਣ ਤੋਂ ਗੁਰੇਜ਼ ਕਰੇਗੀ। ਔਰ ਜਦੋਂ ਅਸੀਂ ਪੰਜਾਬ 'ਚ ਗੱਲ ਕਰਦੇ ਹਾਂ ਤੇ ਪੰਜਾਬ ਦੇ ਵਿੱਚ ਵੀ ਕਈ ਅਜਿਹੇ ਲੀਡਰ ਨੇ ਕਾਂਗਰਸ ਪਾਰਟੀ ਦੇ ਜਿਹੜੇ ਵਿਜੀਲੈਂਸ ਬਿਊਰੋ 'ਚ ਵੀ ਜਾਂਦੇ ਨੇ, ਵਿਜੀਲੈਂਸ ਬਿਊਰੋ ਉਹਨਾਂ ਨੂੰ ਸੱਦਦੀ ਹੈ, ਕਈ ਈਡੀ ਦੇ ਰਡਾਰ ਤੇ ਨੇ, ਈਡੀ ਦੇ ਕੇਸ ਚੱਲ ਰਹੇ ਨੇ ਔਰ ਕਈ ਲੀਡਰ ਨੇ ਜਿਹੜੇ ਉਹ ਜੇਲ੍ਹ ਵੀ ਕੱਟ ਕੇ ਆਏ ਹੋਏ ਨੇ। ਸੋ ਅਜਿਹੇ ਲੀਡਰਾਂ ਤੋਂ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਟਿਕਟਾਂ ਦੇਣ ਤੋਂ ਗੁਰੇਜ਼ ਕਰੇਗੀ। ਪਰ ਜਦੋਂ ਅਸੀਂ ਪੰਜਾਬ ਕਾਂਗਰਸ ਦੀ ਗੱਲ ਕਰਦੇ ਹਾਂ ਤੇ ਇੱਕ ਹੋਰ ਪੈਮਾਨਾ ਵੀ ਕਾਂਗਰਸ ਪਾਰਟੀ ਵਰਤੇਗੀ ਕਿ ਜਿਹੜੇ ਲੋਕ ਅੱਤ ਦੇ ਵਫਾਦਾਰ ਨੇ, ਜਿਹੜੇ ਮਾੜੇ ਸਮਿਆਂ ਦੇ ਵਿੱਚ ਪਿਛਲੇ ਸਮੇਂ ਵੀ ਕਾਂਗਰਸ ਪਾਰਟੀ ਨੂੰ ਛੱਡ ਕੇ ਨਹੀਂ ਗਏ, ਜਿਵੇਂ ਚਰਨਜੀਤ ਚੰਨੀ ਸਾਬਕਾ ਮੁੱਖ ਮੰਤਰੀ ਨੇ, ਭਾਵੇਂ ਉਹਨਾਂ ਦੇ ਰਿਸ਼ਤੇਦਾਰ ਕੋਲੋਂ ਪੈਸਾ ਬਰਾਮਦ ਹੋਇਆ ਸੀ ਤੇ ਬਾਅਦ ਦੇ ਵਿੱਚ ਈਡੀ ਕੋਲੇ ਉਹਨਾਂ ਦੀ ਗ੍ਰਿਫਤਾਰੀ ਹੋਈ, ਭਾਵੇਂ ਚਰਨਜੀਤ ਚੰਨੀ ਉਹਨਾਂ ਨੂੰ ਵਿਜੀਲੈਂਸ ਬਿਊਰੋ ਨੇ ਵੀ ਸੱਦਿਆ, ਪਰ ਚਰਨਜੀਤ ਚੰਨੀ ਤੇ ਵਿਜੀਲੈਂਸ ਬਿਊਰੋ ਦਾ ਕੋਈ ਕੇਸ ਦਰਜ ਨਹੀਂ ਹੋਇਆ। ਚਰਨਜੀਤ ਚੰਨੀ ਕਾਂਗਰਸ ਪਾਰਟੀ ਦੇ ਵਿਸ਼ਵਾਸ ਪਾਤਰ ਲੀਡਰਾਂ ਦੇ ਵਿੱਚੋਂ ਆਉਂਦੇ ਨੇ। ਰਾਹੁਲ ਗਾਂਧੀ ਦੇ ਨਾਲ ਖਾਸ ਤੌਰ ਤੇ ਉਹਨਾਂ ਦੀ ਰਾਜਨੀਤਿਕ ਸਮਝ ਹੈ, ਜਿਹੜੀ ਰਾਜਨੀਤਿਕ ਅੰਡਰਸਟੈਂਡਿੰਗ ਹੈ, ਉਹ ਗਹਿਰੀ ਮੰਨੀ ਜਾਂਦੀ ਹੈ। ਇਸ ਕਰਕੇ ਚਰਨਜੀਤ ਚੰਨੀ ਟਿਕਟ ਜ਼ਰੂਰ ਲੈਣ ਦੇ ਵਿੱਚ ਕਾਮਯਾਬ ਹੋ ਸਕਦੇ ਨੇ ਔਰ ਨੰਬਰ 1 ਤੇ ਜਲੰਧਰ ਦੇ ਵਿੱਚ ਚਰਨਜੀਤ ਚੰਨੀ ਦਾ ਨਾਮ ਚੱਲਦਾ ਹੈ, ਕਿਉਂਕਿ ਵਿਨੇਬਿਲਿਟੀ ਫੈਕਟਰ ਚਰਨਜੀਤ ਚੰਨੀ ਦੇ ਨਾਲ ਹੈ। ਅਗਰ ਚਰਨਜੀਤ ਚੰਨੀ ਜਲੰਧਰ ਤੋਂ ਲੜਦੇ ਨੇ ਤੇ ਕਾਂਗਰਸ ਪਾਰਟੀ ਵੱਲੋਂ ਲੱਗਦਾ ਹੈ ਕਿ ਉਹ ਜੇਤੂ ਉਮੀਦਵਾਰ ਦੇ ਤੌਰ ਤੇ ਕਾਂਗਰਸ ਪਾਰਟੀ ਦੇ ਵਿੱਚ ਉਹਨਾਂ ਨੂੰ ਦੇਖਿਆ ਜਾ ਰਿਹਾ ਹੈ। ਇਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੇ ਲੁਧਿਆਣਾ ਤੋਂ, ਭਾਵੇਂ ਉਹਨਾਂ ਨੇ ਵੀ ਜੇਲ੍ਹ ਵੀ ਕੱਟੀ ਉਹਨਾਂ ਨੇ ਪਟਿਆਲਾ ਦੇ ਵਿੱਚ ਕਾਫੀ ਸਮੇਂ ਇੱਕ ਮਾਮਲੇ ਦੇ ਵਿੱਚ ਵਿਜੀਲੈਂਸ ਬਿਊਰੋ ਵੱਲੋਂ, ਪੰਜਾਬ ਸਰਕਾਰ ਵੱਲੋਂ, ਪਰ ਕਿਉਂਕਿ ਉਹ ਵੀ ਕਾਂਗਰਸ ਪਾਰਟੀ ਦੇ ਵਿਸ਼ਵਾਸ ਪਾਤਰਾਂ ਚੋਂ ਆਉਂਦੇ ਨੇ, ਖਾਸ ਤੌਰ ਤੇ ਰਾਹੁਲ ਗਾਂਧੀ ਦੇ ਵਿਸ਼ਵਾਸ ਪਾਤਰ ਲੀਡਰ ਮੰਨੇ ਜਾਂਦੇ ਨੇ ਔਰ ਭਾਰਤ ਭੂਸ਼ਣ ਆਸ਼ੂ ਵੀ ਜ਼ਮੀਨ ਤੋਂ ਉੱਠੇ ਲੀਡਰ ਨੇ, ਭਾਵੇਂ ਉਹਨਾਂ ਦੇ ਨਾਲ ਕਈ ਤਰ੍ਹਾਂ ਦੇ ਵਿਵਾਦ ਪਿਛਲੇ ਸਮਿਆਂ ਦੇ ਵਿੱਚ ਜੁੜੇ ਰਹੇ ਨੇ, ਪਰ ਪਿਛਲੇ ਕੁਝ ਸਮੇਂ ਤੋਂ ਭਾਰਤ ਭੂਸ਼ਣ ਆਸ਼ੂ ਨੇ ਜਿਸ ਤਰ੍ਹਾਂ ਨਾਲ ਆਪਣੀ ਛਵੀ ਦੇ ਵਿੱਚ ਤਬਦੀਲੀ ਕੀਤੀ ਹੈ ਔਰ ਖੁੱਲ੍ਹ ਕੇ ਕਾਂਗਰਸ ਪਾਰਟੀ ਦੇ ਹੱਕ 'ਚ ਵੀ ਖੜੇ ਹੋਏ ਨਜ਼ਰ ਆ ਰਹੇ ਨੇ, ਟਿਕਟ ਦੇ ਦਾਅਵੇਦਾਰ ਕਿਤੇ ਬਣਦੇ ਨਜ਼ਰ ਆ ਰਹੇ ਨੇ ਔਰ ਉਹਨਾਂ ਦੇ ਨਾਲ ਵੀ ਕਾਂਗਰਸ ਪਾਰਟੀ ਵਿਸ਼ਵਾਸ ਪਾਤਰ ਹੋਣ ਕਰਕੇ ਨਰਮੀ ਕਰ ਸਕਦੀ ਹੈ। ਲੇਕਿਨ ਹੋਰ ਕਈ ਲੀਡਰ ਜਿਹੜੇ ਟਿਕਟਾਂ ਦੇ ਦਾਅਵੇਦਾਰ ਸੀ, ਉਹਨਾਂ ਦੇ ਲਈ ਇਹ ਜਿਹੜੀ ਗੱਲ ਹੈ ਇਹ ਰੁਕਾਵਟ ਬਣ ਰਹੀ ਹੈ। ਔਰ ਜਲੰਧਰ ਤੋਂ ਓਪੀ ਸੋਨੀ ਜਿਹੜੇ ਅੰਮ੍ਰਿਤਸਰ ਤੋਂ ਦਾਅਵੇਦਾਰ ਦੇ ਰੂਪ 'ਚ ਉੱਭਰੇ ਸੀ, ਉਹਨਾਂ ਦੇ ਉੱਪਰ ਵੀ ਵਿਜੀਲੈਂਸ ਬਿਊਰੋ ਦੇ ਪੰਜਾਬ ਦੇ ਵਿੱਚ ਕੇਸ ਹੈ, ਉਹ ਵੀ ਜੇਲ੍ਹ ਵਿੱਚ ਕੁਝ ਸਮਾਂ ਰਹਿ ਕੇ ਆਏ ਨੇ। ਸੋ ਓਪੀ ਸੋਨੀ ਜਿਹੜੇ ਨੇ ਉਹ ਦੌੜ ਦੇ ਵਿੱਚੋਂ ਬਾਹਰ ਪਹਿਲਾਂ ਹੀ ਮੰਨੇ ਜਾ ਰਹੇ ਨੇ ਕਾਂਗਰਸ ਪਾਰਟੀ ਵੱਲੋਂ, ਕਿਉਂਕਿ ਗੁਰਜੀਤ ਔਜਲਾ ਨੂੰ ਗ੍ਰੀਨ ਸਿਗਨਲ ਹਾਈ ਕਮਾਂਡ ਨੇ ਦਿੱਤਾ ਹੈ, ਮਨੀਸ਼ ਤਿਵਾੜੀ ਨੂੰ ਗ੍ਰੀਨ ਸਿਗਨਲ ਹੈ, ਅਜਿਹੀਆਂ ਖਬਰਾਂ ਨੇ, ਔਰ ਚਰਨਜੀਤ ਔਰ ਜਿਹੜੇ ਜਸਬੀਰ ਸਿੰਘ ਡਿੰਪਾ ਹੈ ਉਹਨਾਂ ਨੂੰ ਗ੍ਰੀਨ ਸਿਗਨਲ ਹੈ, ਅਮਰ ਸਿੰਘ ਨੂੰ ਵੀ ਗ੍ਰੀਨ ਸਿਗਨਲ ਹੈ। ਸੋ 4 ਅਜਿਹੇ ਐਮਪੀ ਨੇ, 5 ਜਿਨ੍ਹਾਂ ਨੂੰ ਗ੍ਰੀਨ ਸਿਗਨਲ ਹੈ ਕਾਂਗਰਸ ਪਾਰਟੀ ਵੱਲੋਂ। ਫਰੀਦਕੋਟ ਤੋਂ ਕਾਂਗਰਸ ਪਾਰਟੀ ਵੱਲੋਂ ਹਾਲੇ ਤੱਕ ਖੁੱਲ੍ਹ ਕੇ ਕਿਸੇ ਤਰ੍ਹਾਂ ਦਾ ਓਪੀਨੀਅਨ ਨਹੀਂ ਆਇਆ, ਪਰ ਆਉਂਦੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਕੀ ਤੁਰੰਤ ਟਿਕਟਾਂ ਵੰਡੇਗੀ? ਹਜੇ ਵੀ ਇਹ ਮੰਨਿਆ ਜਾ ਰਿਹਾ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਟਿਕਟਾਂ ਦੀ ਵੰਡ ਤੇ ਸਹਿਮਤੀ ਨਹੀਂ ਬਣੀ। ਸੋ ਦਾਅਵੇਦਾਰ ਬਹੁਤ ਨੇ, ਭਾਵੇਂ ਜਿਹੜੇ 3-4 ਸਿਟਿੰਗ ਐਮਪੀ ਨੇ, ਮਨੀਸ਼ ਤਿਵਾੜੀ ਹੈ, ਉਹਨਾਂ ਨੂੰ ਵੀ ਗ੍ਰੀਨ ਸਿਗਨਲ ਹੈ। ਜਿਹੜੇ 4-5 ਮੈਂਬਰ ਪਾਰਲੀਮੈਂਟ ਨੇ, ਤਕੜੇ ਮੈਂਬਰ ਪਾਰਲੀਮੈਂਟ ਨੇ, ਪੁਰਾਣੇ ਕਾਂਗਰਸੀ ਨੇ, ਕਈ ਕਈ ਵਾਰ ਦੇ ਐਮਪੀ ਨੇ, ਇਹਨਾਂ ਦੀਆਂ ਟਿਕਟਾਂ ਲਗਭਗ ਕਲੀਅਰ ਨੇ, ਗ੍ਰੀਨ ਸਿਗਨਲ ਹੈ, ਲੇਕਿਨ ਪਾਰਟੀਆਂ ਟਿਕਟਾਂ ਦੀ ਅਨਾਉਂਸਮੈਂਟ ਨਹੀਂ ਕਰ ਰਹੀ, ਕਿਉਂਕਿ ਉਹਦੇ ਪਿੱਛੇ ਫਿਰ ਇੱਕ ਸਵਾਲ ਆ ਗਿਆ ਕਿ ਹਜੇ ਵੀ ਕਾਂਗਰਸ ਪਾਰਟੀ ਕਿਤੇ ਨਾ ਕਿਤੇ ਇਹਨਾਂ ਸੰਭਾਵਨਾਵਾਂ ਬਾਰੇ ਸੋਚ ਸਕਦੀ ਹੈ ਕਿ ਅਗਰ 31 ਮਾਰਚ ਦੀ ਰੈਲੀ ਤੋਂ ਬਾਅਦ ਆਮ ਆਦਮੀ ਪਾਰਟੀ ਨਾਲ ਕੋਈ ਗੱਠਜੋੜ ਬਣਦਾ ਹੈ, ਕੋਈ ਸੰਭਾਵਨਾ ਬਣਦੀ ਹੈ, ਤੇ ਅੱਜ ਦੇ ਹਾਲਾਤਾਂ 'ਚ ਕਾਂਗਰਸ ਪਾਰਟੀ ਦੁਬਾਰਾ ਵੀ ਵਿਚਾਰ ਕਰ ਸਕਦੀ ਹੈ ਤਾਂ ਕਿ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਇਹ ਗੱਠਜੋੜ ਅੱਗੇ ਵਧੇ। ਪਰ ਕੀ ਭਗਵੰਤ ਮਾਨ ਇਸ ਗੱਲ ਦੇ ਲਈ ਮੰਨਦੇ ਨੇ? ਕਿਉਂਕਿ ਹੁਣ ਖਬਰਾਂ ਇਹ ਵੀ ਨੇ ਕਿ ਭਗਵੰਤ ਮਾਨ ਨੇ ਵੀ ਇਸ ਗੱਲ ਤੋਂ ਇਨਕਾਰ ਕੀਤਾ ਸੀ ਆਪਣੀ ਹਾਈ ਕਮਾਂਡ ਨਾਲ ਕਿ ਅਸੀਂ ਪੰਜਾਬ 'ਚ ਕਾਂਗਰਸ ਨਾਲ ਟਿਕਟਾਂ ਵੰਡੀਏ, ਕਿਉਂਕਿ ਸ਼ੁਰੂਆਤ ਵਿਰੋਧ ਦੀ ਕਾਂਗਰਸ ਨੇ ਕੀਤੀ ਸੀ। ਪੰਜਾਬ ਕਾਂਗਰਸ ਦੇ ਲੀਡਰਾਂ ਨੇ ਸਭ ਤੋਂ ਪਹਿਲਾਂ ਵਿਰੋਧ ਕੀਤਾ ਸੀ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਮਿਲ ਕੇ ਨਹੀਂ ਲੜਨਾ। ਉਸ ਤੋਂ ਬਾਅਦ ਭਗਵੰਤ ਮਾਨ ਵੀ ਇਹ ਸਟੈਂਡ ਲੈ ਕੇ ਗਏ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਨਹੀਂ ਲੜਨਾ। ਸੋ ਬਾਕੀ ਰਾਜਨੀਤੀ ਦੇ ਵਿੱਚ ਸੰਭਾਵਨਾਵਾਂ ਨਿਤ ਦਿਨ ਨਵੀਆਂ ਬਣਦੀਆਂ ਨੇ। ਸੋ ਕੀ ਕੋਈ ਅਜਿਹੀ ਸੰਭਾਵਨਾ ਬਣਦੀ ਹੈ 31 ਮਾਰਚ ਤੋਂ ਬਾਅਦ, ਇਹਦੇ ਉੱਪਰ ਵੀ ਪੂਰੇ ਖੁਲਾਸੇ ਹੋਣਗੇ। ਉਧਰ ਹੰਸਰਾਜ ਹੰਸ ਉਹਨਾਂ ਨੇ ਸਾਫ਼ ਕਰ ਦਿੱਤਾ ਕਿ ਉਹ ਭਾਰਤੀ ਜਨਤਾ ਪਾਰਟੀ ਨਹੀਂ ਛੱਡਣਗੇ। 2-3 ਦਿਨਾਂ ਤੋਂ ਮੀਡੀਆ ਦੇ ਵਿੱਚ ਇਹ ਰਿਪੋਰਟਾਂ ਸੀ ਕਿ ਭਗਵੰਤ ਮਾਨ ਦੇ ਨਾਲ ਚੰਗੇ ਸਬੰਧਾਂ ਕਰਕੇ ਹੰਸਰਾਜ ਹੰਸ ਆਮ ਆਦਮੀ ਪਾਰਟੀ 'ਚ ਜਾ ਸਕਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਨੇ ਸੁਸ਼ੀਲ ਕੁਮਾਰ ਰਿੰਕੂ ਨੂੰ ਗਵਾ ਦਿੱਤਾ ਸੀ। ਭਾਰਤੀ ਜਨਤਾ ਪਾਰਟੀ ਸੁਸ਼ੀਲ ਕੁਮਾਰ ਰਿੰਕੂ ਨੂੰ ਆਪਣੇ 'ਚ ਸ਼ਾਮਲ ਕਰਾਉਣ 'ਚ ਕਾਮਯਾਬ ਹੋਈ ਸੀ। ਜਲੰਧਰ ਤੋਂ ਹੰਸਰਾਜ ਹੰਸ 2009 ਦੇ ਵਿੱਚ ਵੀ ਚੋਣ ਲੜੇ ਸੀ ਅਕਾਲੀ ਦਲ ਵੇਲੇ। ਉਸ ਤੋਂ ਬਾਅਦ ਕਿਤੇ ਨਾ ਕਿਤੇ ਉਹ ਵਾਹਵਾ ਸਮਾਂ ਅਕਾਲੀ ਦਲ 'ਚ ਰਹੇ, ਪਰ ਉਹਨਾਂ ਨੂੰ ਲੱਗਿਆ ਕਿ ਪਾਰਟੀ ਵੱਲੋਂ ਉਹਨਾਂ ਦੇ ਨਾਲ ਬਣਦਾ ਮਾਨ ਸਤਿਕਾਰ ਉਹਨਾਂ ਨੂੰ ਨਹੀਂ ਮਿਲ ਰਿਹਾ, ਜਿਸ ਤੋਂ ਬਾਅਦ ਉਹਨਾਂ ਨੇ ਕੁਝ ਸਮਾਂ ਕਾਂਗਰਸ ਪਾਰਟੀ ਦੇ ਵਿੱਚ ਵੀ ਰਹੇ, ਪਰ ਕਾਂਗਰਸ ਪਾਰਟੀ ਦੇ ਵਿੱਚ ਵੀ ਉਹਨਾਂ ਨੂੰ ਇੰਜ ਲੱਗਿਆ ਕਿ ਉਹਨਾਂ ਨਾਲ ਬੇਵਫਾਈ ਹੋਈ ਹੈ, ਜਿਸ ਤੋਂ ਬਾਅਦ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਗਏ। ਔਰ ਮੇਰੀ ਟੈਲੀਫੋਨ ਦੇ ਉੱਤੇ ਹੰਸਰਾਜ ਹੰਸ ਉਹਨਾਂ ਨਾਲ ਗੱਲ ਹੋਈ। ਹੰਸਰਾਜ ਹੰਸ ਉਹਨਾਂ ਨੇ ਸਾਫ਼ ਕਿਹਾ ਕਿ ਮੈਂ ਰਾਜਨੀਤਿਕ ਤੌਰ ਦੇ ਉੱਤੇ ਦੋਵੇਂ ਪਾਰਟੀਆਂ ਨੇ ਮੇਰੇ ਨਾਲ ਬੇਵਫਾਈ ਕੀਤੀ ਸੀ, ਅਕਾਲੀ ਦਲ ਔਰ ਕਾਂਗਰਸ। ਇਸ ਕਰਕੇ narinder modi ਉਹਨਾਂ ਨੇ ਰਾਜਨੀਤਿਕ ਤੌਰ ਤੇ ਮੈਨੂੰ ਸਾਂਭਿਆ, ਮੈਨੂੰ ਟਿਕਟ ਦਿੱਤੀ, ਮੈਂ ਐਮਪੀ ਬਣਿਆ ਔਰ ਹੁਣ ਅਗਰ ਮੈਨੂੰ ਟਿਕਟ ਕੱਟੀ ਵੀ ਹੈ ਤੇ ਮੈਨੂੰ ਕੋਈ ਰੰਜ ਨਹੀਂ ਹੈ, ਕੋਈ ਦੁੱਖ ਨਹੀਂ ਹੈ। ਮੈਂ ਅੱਜ ਵੀ ਜੇਪੀ ਨੱਡਾ ਉਹਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਪ੍ਰਚਾਰ 'ਚ ਰੁੱਝਿਆ। ਸੋ ਜਦੋਂ ਹੁਣ ਵੀ ਹੰਸਰਾਜ ਹੰਸ ਭਾਰਤੀ ਜਨਤਾ ਪਾਰਟੀ ਦੇ ਪ੍ਰਚਾਰ 'ਚ ਰੁੱਝੇ ਨੇ, ਤਾਂ ਇਹ ਸੰਭਾਵਨਾ ਬਿਲਕੁਲ ਖਤਮ ਹੈ ਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਾਣਗੇ। ਔਰ ਉਹਨਾਂ ਨੇ ਇਸ ਗੱਲ ਤੋਂ ਇਨਕਾਰ ਕੀਤਾ ਹੈ। ਉਹ ਕਹਿੰਦੇ ਮੇਰੀ ਜਿਹੜੀ ਜ਼ਿੰਦਗੀ ਹੈ ਹੁਣ ਉਹ ਭਾਰਤੀ ਜਨਤਾ ਪਾਰਟੀ ਔਰ narinder modi ਦੇ ਨਾਲ ਦੇਸ਼ ਦੀ ਸੇਵਾ ਦੇ ਵਿੱਚ ਲੰਘੇਗੀ। ਸੋ ਉਹ ਸੰਭਾਵਨਾਵਾਂ ਤੇ ਹੰਸਰਾਜ ਹੰਸ ਉਹਨਾਂ ਨੇ ਵਿਰਾਮ ਲਗਾ ਦਿੱਤਾ ਕਿ ਹੰਸਰਾਜ ਹੰਸ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣਗੇ। ਉਂਝ ਹੰਸਰਾਜ ਹੰਸ ਦਾ ਕੱਦ ਵੱਡਾ ਹੈ, ਰਾਜਨੀਤਿਕ ਤੌਰ ਦੇ ਉੱਤੇ ਉਹ ਭਾਵੇਂ ਇੱਕ ਵਾਰ ਦੇ ਐਮਪੀ ਨੇ, ਪਰ ਚੰਗਾ ਸਮਾਂ ਉਹਨਾਂ ਨੇ ਸਿਆਸਤ 'ਚ ਵੀ ਗੁਜ਼ਾਰਿਆ ਔਰ ਰਾਜ ਗਾਇਕ ਦੇ ਤੌਰ ਤੇ ਵੀ ਪੰਜਾਬ 'ਚ ਹੰਸਰਾਜ ਹੰਸ ਉਹਨਾਂ ਨੇ ਚੰਗੀ ਪ੍ਰਸਿੱਧੀ ਖੱਟੀ ਹੈ ਔਰ ਉਹਨਾਂ ਦੇ ਗੀਤ ਅੱਜ ਵੀ ਪੰਜਾਬ ਦੇ ਵਿੱਚ ਹਰ ਘਰ ਦੇ ਵਿੱਚ ਬਹੁਤ ਇੱਜ਼ਤ ਨਾਲ ਸੁਣੇ ਜਾਂਦੇ ਨੇ। ਔਰ ਜਦੋਂ ਹੁਣ ਹੰਸਰਾਜ ਹੰਸ ਉਹਨਾਂ ਨੇ ਇਹ ਕਹਿ ਦਿੱਤਾ ਕਿ ਉਹ ਬੀਜੇਪੀ ਦੇ ਵਿੱਚ ਰਹਿਣਗੇ, ਪ੍ਰਧਾਨ ਮੰਤਰੀ narinder modi ਨੂੰ ਦੁਬਾਰਾ ਪ੍ਰਧਾਨ ਮੰਤਰੀ ਬਣਾਉਣ ਲਈ ਮਿਹਨਤ ਕਰ ਰਹੇ ਨੇ ਪਾਰਟੀ ਦੇ ਵਿੱਚ, ਇਹ ਮੰਨਿਆ ਜਾ ਸਕਦਾ ਹੈ ਕਿ ਉਹ ਆਮ ਆਦਮੀ ਪਾਰਟੀ 'ਚ ਨਹੀਂ ਜਾਣਗੇ। ਉਂਝ ਅਗਰ ਹੰਸਰਾਜ ਹੰਸ ਹਾਂ ਕਰ ਦਿੰਦੇ ਤੇ ਆਮ ਆਦਮੀ ਪਾਰਟੀ ਨੂੰ ਜਲੰਧਰ ਤੋਂ ਵੱਡਾ ਉਮੀਦਵਾਰ ਵੀ ਮਿਲ ਸਕਦਾ ਸੀ ਔਰ ਆਮ ਆਦਮੀ ਪਾਰਟੀ ਬੀਜੇਪੀ ਨੂੰ ਝਟਕਾ ਵੀ ਦੇ ਸਕਦੀ ਸੀ। ਪਰ ਹਾਲ ਦੀ ਘੜੀ ਇਹ ਸੁਪਨੇ ਅਸੀਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਪੂਰੇ ਨਹੀਂ ਹੋਣੇ, ਅਗਰ ਆਮ ਆਦਮੀ ਪਾਰਟੀ ਨੇ ਕੋਈ ਅਜਿਹਾ ਸੁਪਨਾ ਲਿਆ ਕਿ ਅਸੀਂ ਹੰਸਰਾਜ ਹੰਸ ਨੂੰ ਆਪਣੇ 'ਚ ਸ਼ਾਮਲ ਕਰਾ ਕੇ ਬੀਜੇਪੀ ਤੋਂ ਬਦਲਾ ਲਈਏ। ਔਰ ਅਖੀਰ ਦੇ ਵਿੱਚ ਗੱਲ ਕਰਨੀ ਬੜੀ ਜ਼ਰੂਰੀ ਹੈ, ਪੰਜਾਬ 'ਚ ਟਿਕਟਾਂ ਦੇ ਐਲਾਨ ਕਿਉਂ ਰੁਕੇ ਨੇ, ਕਿਉਂ ਸਾਰੀਆਂ ਪੋਲੀਟੀਕਲ ਪਾਰਟੀਆਂ ਟਿਕਟਾਂ ਨਹੀਂ ਵੰਡ ਰਹੀਆਂ? ਇਹਦੇ ਤੇ ਕਈ ਵੱਡੇ ਸੱਚ ਆਏ ਨੇ। ਹਾਲਾਂਕਿ ਅਕਾਲੀ ਦਲ ਨੇ ਸਪਸ਼ਟ ਸਟੈਂਡ ਲਿਆ ਪੰਜਾਬ ਦੇ ਮੁੱਦਿਆਂ ਤੇ ਕਿ ਉਹ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਨਹੀਂ ਕਰਨਗੇ ਜਦ ਤੱਕ ਪੰਜਾਬ ਦੀਆਂ ਹੱਕੀ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ। ਹਾਲਾਂਕਿ ਉਹਨਾਂ ਨੇ ਗੱਲ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੈ, ਇਸ ਤੋਂ ਇਲਾਵਾ ਸਾਫ਼ ਤੌਰ ਤੇ ਕਿਸਾਨੀ ਦਾ ਮਸਲਾ ਹੈ, ਕਿਸਾਨੀ ਮੰਗਾਂ ਪੂਰੀਆਂ ਨਹੀਂ ਕੀਤੀਆਂ ਭਾਰਤੀ ਜਨਤਾ ਪਾਰਟੀ ਨੇ, ਔਰ ਇਹਦੇ ਨਾਲ ਨਾਲ Amritpal Singh ਦੀ ਰਿਹਾਈ ਦਾ ਮਾਮਲਾ ਵੀ ਹੈ ਔਰ ਉਹਨਾਂ ਦੇ ਉੱਪਰ ਜਿਹੜਾ ਨਾਸਾ ਲੱਗਿਆ ਉਹਨੂੰ ਰੱਦ ਕੀਤੇ ਜਾਣ ਦੀ ਜਿਹੜੀ ਮੰਗ ਹੈ, ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ ਜਿਹੜਾ, ਐਨਐਸਏ ਮਾਫ ਕਰਨਾ, ਐਨਐਸਏ ਜਿਹੜਾ ਲੱਗਿਆ ਉਹਨੂੰ ਵੀ ਰੱਦ ਕਰਨ ਦੀ ਮੰਗ ਹੈ ਜਿਹੜੀ ਉਹ ਕੀਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਲਗਾਤਾਰ ਐਨਐਸਏ ਹਟਾਉਣ ਦੀ ਮੰਗ ਕਰਦੀ ਰਹੀ ਹੈ। ਪਰ ਸਵਾਲ ਇਹ ਹੈ ਕਿ ਅਕਾਲੀ ਦਲ ਟਿਕਟਾਂ ਦਾ ਐਲਾਨ ਕਿਉਂ ਨਹੀਂ ਕਰਦਾ? ਮੈਨੂੰ ਲੱਗਦਾ ਹੈ ਅਕਾਲੀ ਦਲ ਵੀ ਵੇਟ ਐਂਡ ਵਾਚ ਦੀ ਨੀਤੀ ਤੇ ਚੱਲ ਰਿਹਾ ਹੈ ਕਿ ਪਹਿਲਾਂ ਬੀਜੇਪੀ ਦੇਖ ਲਈਏ ਕਿ ਬੀਜੇਪੀ ਆਪਣੇ ਉਮੀਦਵਾਰ ਕਿਹੜੇ ਉਤਾਰਦੀ ਹੈ, ਔਰ ਬੀਜੇਪੀ ਇਸ ਗੱਲ ਦੇ ਇੰਤਜ਼ਾਰ 'ਚ ਹੈ ਕਿ ਅਕਾਲੀ ਦਲ ਕਿਹੜੇ ਉਮੀਦਵਾਰ ਮੈਦਾਨ 'ਚ ਉਤਾਰਦੀ ਹੈ, ਔਰ ਇਸੇ ਤਰ੍ਹਾਂ ਅਕਾਲੀ ਦਲ ਬੀਜੇਪੀ ਕਾਂਗਰਸ ਦੇ ਉਮੀਦਵਾਰਾਂ ਦਾ ਵੀ ਇੰਤਜ਼ਾਰ ਕਰ ਰਹੇ ਨੇ ਕਿ ਕਾਂਗਰਸ ਕਿਹੜੇ ਉਮੀਦਵਾਰ ਉਤਾਰਦੀ ਹੈ। ਸਾਰੀਆਂ ਪੋਲੀਟੀਕਲ ਪਾਰਟੀਆਂ ਇੱਕ ਦੂਸਰੇ ਦੇ ਉਮੀਦਵਾਰਾਂ ਦੇ ਨਾਵਾਂ ਦੇ ਐਲਾਨ ਦਾ ਇੰਤਜ਼ਾਰ ਕਰ ਰਹੀਆਂ ਨੇ ਤਾਂ ਕਿ ਜਦੋਂ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਹੁੰਦਾ ਹੈ ਉਸ ਤੋਂ ਬਾਅਦ ਜਿਹੜੇ ਵੱਡੇ ਬਾਗੀ ਉੱਭਰਨਗੇ ਜਾਂ ਉਹ ਵੱਡੇ ਦਾਅਵੇਦਾਰ ਜਿਹੜੇ ਟਿਕਟ ਦੇ ਦਾਅਵੇਦਾਰ ਸੀ ਉਹਨਾਂ ਨੂੰ ਟਿਕਟ ਨਹੀਂ ਮਿਲੀ ਤੇ ਫਿਰ ਉਹਨਾਂ ਨੂੰ ਤੋੜਿਆ ਜਾ ਸਕੇ। ਸੋ ਪੋਲੀਟੀਕਲ ਪਾਰਟੀਆਂ ਕੋਲੇ ਇਸ ਵਕਤ ਚੰਗੇ ਉਮੀਦਵਾਰਾਂ ਦੀ ਘਾਟ ਹੈ। ਭਾਰਤੀ ਜਨਤਾ ਪਾਰਟੀ ਕੋਲੇ ਵੀ 6-7 ਸੀਟਾਂ ਤੇ ਵੱਡੇ ਚਿਹਰਿਆਂ ਦੀ ਘਾਟ ਹੈ ਔਰ ਬੀਜੇਪੀ ਵੀ ਚਾਹ ਰਹੀ ਹੈ ਕਿ 6-7 ਸੀਟਾਂ ਤੇ ਸਾਡੇ ਕੋਲੇ ਵੱਡੇ ਚਿਹਰੇ ਆਉਣ, ਭਾਵੇਂ ਕਿਸੇ ਪਾਰਟੀ ਤੋਂ ਆਉਣ, ਭਾਵੇਂ ਸੈਲੀਬ੍ਰਿਟੀ ਆਉਣ। ਸੋ ਇੱਕ ਤਰੀਕੇ ਨਾਲ ਸਾਰੀਆਂ ਪੋਲੀਟੀਕਲ ਪਾਰਟੀਆਂ ਚੰਗੇ ਚਿਹਰਿਆਂ ਦੀ ਉਡੀਕ ਦੇ ਵਿੱਚ ਨੇ, ਇਸੇ ਕਰਕੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਹੋ ਰਿਹਾ। ਆਮ ਆਦਮੀ ਪਾਰਟੀ ਨੇ 8 ਸੀਟਾਂ ਦਿੱਤੀਆਂ ਸੀ ਸੁਸ਼ੀਲ ਕੁਮਾਰ ਰਿੰਕੂ ਦੇ ਜਾਣ ਤੋਂ ਬਾਅਦ। ਹੁਣ ਜਲੰਧਰ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਉਮੀਦਵਾਰ ਦੇਣਾ ਪੈਣਾ ਹੈ। ਸੋ 6 ਸੀਟਾਂ ਤੇ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਨਾ ਹੈ ਔਰ ਭਗਵੰਤ ਮਾਨ ਜ਼ਰੂਰ 31 ਮਾਰਚ ਤੋਂ ਬਾਅਦ ਵਿਹਲੇ ਹੋ ਕੇ ਆਪਣੇ 2-3 ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਸਕਦੇ ਨੇ, ਪਰ ਕਿਉਂਕਿ ਕੇਜਰੀਵਾਲ ਜੇਲ੍ਹ ਚਲੇ ਗਏ, ਇਸ ਕਰਕੇ ਆਮ ਆਦਮੀ ਪਾਰਟੀ ਦਾ ਜਿਹੜਾ ਚੋਣ ਪ੍ਰਚਾਰ ਸੀ ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ। ਪਰ 31 ਮਾਰਚ ਦੀ ਰੈਲੀ ਤੋਂ ਬਾਅਦ ਕੀ ਨਤੀਜੇ ਨਿਕਲਦੇ ਨੇ, ਉਹਦੇ ਹਿਸਾਬ ਨਾਲ ਆਮ ਆਦਮੀ ਪਾਰਟੀ ਵੀ ਆਪਣੇ ਉਮੀਦਵਾਰਾਂ ਦੇ ਨਾਵਾਂ ਦੇ ਐਲਾਨ ਬਾਰੇ ਸੋਚੇਗੀ ਤਾਂ ਕਿ ਸਾਰੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਜਾ ਸਕੇ। ਉਂਝ ਕਾਂਗਰਸ ਔਰ ਬੀਜੇਪੀ ਕਿਸੇ ਵੇਲੇ ਵੀ 2-2, 3-3, 4-4 ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਸਕਦੀ ਹੈ। ਅਕਾਲੀ ਦਲ ਵੀ 2-2, 3-3 ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਸਕਦਾ ਹੈ ਤਾਂ ਕਿ ਇੱਕ ਵਾਰੀ ਮੈਦਾਨ ਦੇ ਵਿੱਚ ਉਮੀਦਵਾਰਾਂ ਦੇ ਤੌਰ ਤੇ ਪੋਲੀਟੀਕਲ ਪਾਰਟੀਆਂ ਦੀ ਹਾਜ਼ਰੀ ਲੱਗੇ। ਸੋ ਅੱਜ ਕੱਲ੍ਹ ਦੇ ਵਿੱਚ ਸਾਨੂੰ ਸੂਚੀਆਂ ਪੰਜਾਬ 'ਚ ਵੇਖਣ ਨੂੰ ਮਿਲ ਸਕਦੀਆਂ। ਸੋ ਫਿਲਹਾਲ ਅੱਜ ਦੇ ਖਬਰ ਪੜਤਾਲ ਦੇ ਵਿੱਚ ਇੰਨਾ ਹੀ। ਕੱਲ੍ਹ ਇੱਕ ਵਾਰੀ ਫਿਰ ਹਾਜ਼ਰ ਹੋਵਾਂਗੇ ਬਿਲਕੁਲ ਤਾਜ਼ੇ ਮੁੱਦਿਆਂ ਦੇ ਨਾਲ ਔਰ ਦੁਪਹਿਰੇ 3 ਵਜੇ ਸੀਨੀਅਰ ਪੱਤਰਕਾਰ ਰਜੀਵ ਭਾਸਕਰ ਦੇ ਨਾਲ ਸਾਡੀ ਖਾਸ ਖਬਰ ਪੜਤਾਲ ਜਾਰੀ ਰਹੇਗੀ। ਬਹੁਤ ਬਹੁਤ ਧੰਨਵਾਦ।